ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਹਰਦਿਆਲਿਆਣਾ। ਹਰਦਿਆਲਿਆਣੇ ਪਿੰਡ ਤੋਂ ਜਿਹੜੀ ਮੱਲੇ ਵਾਲੇ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਿਲਕੁਲ ਸਕੂਲ ਦੇ ਵਾਟਰ ਵਰਕਸ ਦੇ ਬਿਲਕੁਲ ਨੇੜੇ ਬਾਈ ਹੁਣਾਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਨੀਲੀ ਰਾਵੀ ਨਸਲ ਦੀ ਇੱਕ ਮੈਂਹ ਵਿਕਾਊ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕਿੰਨਵਾਂ ਸੂਆ ਸੂੰਦੀ ਆ, ਆਜੋ ਮੁੱਢਲੀ ਜਾਣਕਾਰੀ ਆਪਾਂ ਮਾਲਕ ਤੋਂ ਲੈਂਦੇ ਆ। ਤੁਸੀਂ ਮੈਂਹ ਨੂੰ ਦੇਖੋ, ਆਪਾਂ ਗੱਲਾਂ ਬਾਤਾਂ ਕਰਦੇ। ਬਾਈ ਤੋਰ ਦੀਂ ਤੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਪੂ?
ਠੀਕ, ਵਧੀਆ।
ਸਿਹਤਾਂ ਤੇ ਪਰਿਵਾਰ?
ਵਧੀਆ ਸਭ।
ਠੀਕ। ਅੱਛਾ ਅੰਕਲ ਜੀ, ਨਾਮ ਦੱਸ ਦਈਏ ਕਿਹੜਾ ਦੇ ਇੱਕ ਵਾਰੀ?
ਦੱਸ, ਬਲਵਿੰਦਰ ਸਿੰਘ।
ਸਨ ਆਫ ਜੀ?
ਜਸਵੰਤ ਸਿੰਘ।
ਘਰ ਤਾਂ ਆਪਣੇ ਵਾਟਰ ਵਰਕਸ ਦੀ ਹਾਂ, ਸਾਹਮਣੇ ਹੀ ਆ ਗਏ ਜਮਾਂ, ਹਨਾ?
ਵਾਟਰ ਵਰਕਸ ਕੋਲੇ ਘਰ। ਸਾਹਮਣੇ, ਸਾਹਮਣੇ, ਹਾਂ, ਜਮਾਂ।
ਅੱਛਾ ਅੰਕਲ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਸੂੰਦੀ ਆ?
ਇਹ ਦੂਜੇ ਸੂਏ ਆ ਜੀ।
ਦੂਜੇ ਸੂਏ ਸੂਣਾ ਇਹਨੇ।
ਹਾਂ।
ਕਿੰਨੇ ਦਿਨ ਪਏ ਅੰਕਲ ਇਹਦੇ?
ਇਹ ਲਊਗੀ 8-7 ਦਿਨ।
8-7 ਦਿਨ ਲਊਗੀ। ਅੱਛਾ, ਕਿੰਨਾ ਕੁ ਦੁੱਧ ਚੋ ਲਿਆ ਸੀ ਪਹਿਲੇ ਸੂਏ ਅੰਕਲ?
ਦੁੱਧ ਦਾ 12 ਕਿਲੋ ਸੀ ਪਹਿਲੇ ਸੂਏ।
ਪਹਿਲੇ ਸੂਏ 12 ਲੀਟਰ ਦੁੱਧ ਚੋਇਆ ਹੋਇਆ ਹੈ।
ਹਾਂ, ਹਾਂ।
ਐਤਕੀ ਪਿਸਟਲ ਤੋਂ, ਲੈ ਮਿੱਤਰੋ, ਐਤਕੀ ਪਿਸਟਲ ਦੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਬਣ ਆ ਤੇ ਪਿਸਟਲ ਜਿਹੜਾ ਸਾਹਣ ਆ ਗੋਰੇ ਢੰਡੀਆਂ ਵਾਲੇ ਵੀਰ ਦੇ ਕੋਲੇ ਆ, ਜਿਹਦੇ ਕੋਲੇ ਸਮੁੰਦਰ ਤੇ ਪਿਸਟਲ ਦੋਵੇਂ ਸਾਹਣ ਚਰਚਾ ਦਾ ਵਿਸ਼ਾ ਅੱਜ ਕੱਲ੍ਹ ਮਿੱਤਰੋ। ਨੀਲੀ ਰਾਵੀ ਦੇ ਵਿੱਚ ਜੇ ਸੀਮਨ ਚੰਗਾ ਭਰਾਉਣ ਦੀ ਗੱਲ ਛਿੜਦੀ ਆ ਤਾਂ ਇੱਕ ਵਾਰੀ ਦਿਮਾਗ ਦੇ ਵਿੱਚ, ਇੱਕ ਵਾਰੀ ਚਿਹਰਿਆਂ ਦੇ ਉੱਤੇ ਪਿਸਟਲ ਜ਼ਰੂਰ ਆਉਂਦਾ ਵਾ ਕਰਮਾਂ ਵਾਲਾ ਮਿੱਤਰੋ। ਤੇ ਉਸ ਸਾਹਣ ਬਾਕਮਾਲ ਜਿਹੜਾ ਰਿਜ਼ਲਟ ਆ ਪਿਸਟਲ ਦਾ ਤੇ ਸਮੁੰਦਰ ਦਾ ਮਿੱਤਰੋ, ਤੇ ਉਹਨਾਂ ਸਾਹਣਾਂ ਦੇ ਵਿੱਚੋਂ ਪਿਸਟਲ ਤੋਂ ਇਹ ਕਰਮਾਂ ਵਾਲੀ ਗੱਬਣ ਆ। ਦੋ ਸੀਮਨ ਜਿਹੜੇ ਭਰਾਏ ਹੋਏ ਆ, ਸੀਮਨ ਸਟਰਾ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਹਜੇ ਹਫਤੇ ਤੋਂ 10 ਦਿਨਾਂ ਦੀ ਮੈਂਹ ਕੱਚੀ ਆ। ਪਹਿਲੇ ਸੂਏ 12 ਕਿਲੋ ਦੁੱਧ ਕੰਡੇ ਦੇ ਉੱਤੇ ਦਿੱਤਾ ਹੋਇਆ ਤੇ ਐਤਕੀ ਤੁਸੀਂ 12-13 ਦਾ ਮੰਨ ਕੇ ਲਿਓ, ਗਾਂਹ ਤੁਹਾਡੀ ਸੇਵਾ ਤੇ ਡਿਪੈਂਡ ਆ। ਬਰੀਕੀ ਬੜੀ ਚੰਗੀ ਆ ਮੈਂਹ ਦੇ ਵਿੱਚ, ਕੁਆਲਿਟੀ ਬੜੀ ਜ਼ਬਰਦਸਤ ਆ, ਪਿੱਠ ਪੁੜੇ ਦੀ, ਖੜਨੀ ਖੁੜਨੀ ਦੀ, ਸੁਨੱਖਾਪਣ ਝੋਟੀ ਦੇ ਵਿੱਚ ਚੰਗਾ ਵਾ ਮਿੱਤਰੋ। ਰੇਟ ਅੰਕਲ ਜੀ ਕੀ ਕਰਨਾ ਆਪਾਂ ਇਹਦਾ?
ਰੇਟ ਪਰ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਗੱਲ ਆ, ਠੀਕ ਹੈ ਜੀ। ਵਿੱਚ ਮਾਣ ਤਾਣ ਵਾਲਾ ਹੀ ਹੋਊਗਾ ਅੰਕਲ?
ਹੋਰ ਮਾਣ ਤਾਣ ਵਾਲਾ ਹੀ ਕਰਾਂਗੇ।
ਠੀਕ ਹੈ, ਠੀਕ ਹੈ, ਪਿਊਸ ਕਰ ਲਾਂਗੇ। ਅੱਛਾ, ਨੰਬਰ ਕਿੰਨਾ ਅੰਕਲ ਜੀ ਆਪਣਾ?
75083।
75083।
69400।
69400।
ਇੱਕ ਨੰਬਰ ਹੋਰ।
75079 69483, 75083 69400। ਦੂਜਾ ਨੰਬਰ ਵੀਰੇ?
79862।
79862।
44218।
44218, 79862 44212, ਹਨਾ? 18। ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲਬਾਤ। ਪਿੰਡ ਹਰਦਿਆਲਿਆਣਾ ਵਾ, ਜ਼ਿਲ੍ਹਾ ਫਰੀਦਕੋਟ ਆ। ਹਰਦਿਆਲਿਆਣੇ ਤੋਂ ਮੱਲੇ ਵਾਲੇ ਵਾਲੀ ਸੜਕ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਰੇਟ ਫੋਨ ਦੇ ਉੱਤੇ ਆ, ਬਾਕੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ।